ਅਮੇਸ਼ਰ ਦਿਹਾਤੀ ਦੇ ਪੁਲਿਸ ਥਾਣਾ ਮਜੀਠਾ ਦੇ ਅਧੀਨ ਆਉਂਦੇ ਪਿੰਡ ਮਹੱਦੀਪੁਰਾ ਤੋਂ ਬੀਤੀ 11 ਦਸੰਬਰ ਨੂੰ ਗੁੰਮ ਹੋਏ ਵਿਅਕਤੀ ਦੀ ਪਿੰਡ ਵਿੱਚ ਹੀ ਬਾਰ ਬਾਰ ਲਾਸ਼ ਮਿਲਣ ਨਾਲ ਇਲਾਕੇ 'ਚ ਸਸੰਸਨੀ ਫੈਲ ਗਈ ਇਸ ਸਬੰਧੀ ਜਾਣਕਾਰੀ ਦਿੰਦਿਆਂ ਮੁਖਤਾਰ ਮਸੀਹ ਨੇ ਦੱਸਿਆ ਕਿ ਉਸ ਦਾ ਭਰਾ ਜਗਰਾ ਮਸੀਹ ਤਕਰੀਬਨ 11 ਦਸੰਬਰ ਨੂੰ ਕਰੋ ਗਿਆ ਸੀ ਵਾਪਸ ਨਹੀਂ ਆਇਆ ਤੇ ਕਾਫੀ ਭਾਲ ਕੀਤੀ ਗਈ ਸੀ ਪਰ ਕੋਈ ਪਤਾ ਨਹੀਂ ਲੱਗਿਆ ਤੇ ਇਸ ਸਬੰਧੀ ਜਦੋਂ ਪੁਲਿਸ ਥਾਣਾ ਅੰਦਰ 24 ਦਸੰਬਰ ਨੂੰ ਗੁੰਮ ਹੋਣ ਦੀ ਰਿਪੋਰਟ ਦਰਜ ਕਰਵਾਈ ਗਈ ਤਾਂ ਵਿਖਿਆ ਉਸ ਦੀ লাশ ਛੱਪੜ ਵਿੱਚ ਹੈ ਮਹਿਰਾ ਇਸ ਸਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਪੁਲਿਸ ਨੇ লাশ ਨੂੰ ਬਾਹਰ ਕੱਢ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਮੇਰਾ ਵੱਡਾ ਭਰਾ ਜੇ ਜਗਤਾਰਮ ਸਿੰਘ ਆ ਜੀ ਦਾ ਕਿਸ ਤਰ੍ਹਾਂ ਹੋਇਆ ਹੈ ਸਾਰਾ ਕੋਈ ਇਹ ਸਾਰਾ ਹੋਇਆ ਜਿੱਦਾਂ ਵੀ ਯਾਹ ਇੱਥੇ 11 ਨੂੰ ਦਸੰਬਰ ਨੂੰ ਤੇ ਉਹ ਵਿਆਹ ਦੇ ਵਿੱਚ ਇੱਥੇ ਆਇਆ ਜੇ ਤੇ 10 ਵਜੇ ਤੱਕ ਭੰਗੜਾ ਭੰਗੜਾ ਪੈਂਦਾ ਰਿਹਾ ਸਟੇਟ ਦੇ ਉੱਤੇ ਉਸ ਤੋਂ ਬਾਅਦ ਇਹਨਾਂ ਜਾਗੋ ਕੱਢਿਆ ਜਾਗੋ ਕੱਢਿਆ ਤੇ ਇਹਨਾਂ ਪਿੰਡ ਦੇ ਹੋਏ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਕਿਸ ਤਰ੍ਹਾਂ ਇਹਦੀਆਂ ਰੇੜੇ ਦੰਗਰਾਂ ਵਾਲੇ ਉਹ ਚੋਕੇ ਛੱਪੜ ਦੇ ਵਿੱਚ ਸੌੜ ਦਿੱਤੇ ਦੋ ਰੇੜੇ ਸੌੜ ਤੇ ਟੋਕਾ ਕਿਸਾ ਪੁੱਟ ਦਿੱਤਾ ਕਿਸੇ ਘਮਲੇ ਤੋੜ ਦਿੱਤੇ ਕਿਸ ਦੀ ਕਣਕ ਖਲਾ ਦਿੱਤੀ ਵਿੜੇ ਦੇ ਵਿੱਚ ਪਈ ਗੋਰੀਆਂ ਦੇ ਵਿੱਚ ਕਿਸੇ ਸਾਈਕਲ ਤੋੜ ਦਿੱਤਾ ਕਾਫੀ ਹੁਲੜਬਾਜੀ ਕੀਤੀ ਤੇ ਕਾਫੀ ਹੁਲੜਬਾਜੀ ਕੀਤੀ ਜੀ ਤਾਂ ਕੋਈ ਸਾਰ ਹੋਇਆਗਾ ਪਿੰਡ ਦੇ ਪਿੰਡ ਦੇ ਆਪਣੇ ਜ਼ਿੰਮੇਦਾਰ ਹੰਦਰਾ ਹੋਏ ਨਹੀਂ ਅੱਛਾ ਜਿਨ੍ਹਾਂ ਨੇ ਕੀਤਾ ਇਹ ਕੰਮ ਤੁਹਾਨੂੰ ਉਹਨਾਂ ਤੇ ਸ਼ੱਕ ਆ ਹਾਂ ਉਹਨਾਂ ਤੇ ਸ਼ੱਕ ਹੈ ਉਹਨਾਂ ਕੀਤਾ ਹੀ ਉਹਨਾਂ ਨੇ ਤੁਹਾਡਾ ਕਹਿੰਦਾ ਵੀ ਕਤਲ ਕੀਤਾ ਉਹਨਾਂ ਨੇ ਕਤਲ ਕੀਤਾ ਜੀ ਇਹ ਉੱਥੇ ਵਿਆਹ ਗਿਆ ਸੀਗਾ ਹਾਂ ਜੀ ਵਿਆਹ ਗਿਆ ਸੀ ਉਹਨਾਂ ਦੇ ਪਿੰਡ 'ਚ ਹੀ ਹਾਂਜੀ ਪਿੰਡ 'ਚ ਹੀ ਅੱਛਾ ਸੱਤਿਆ ਸੀ ਉਹਨਾਂ ਸੱਜਾ ਨਹੀਂ ਸੀ ਉਹਨਾਂ ਜੀ ਉਹ ਬੰਦਾ ਹੈਗਾ ਹੈ ਤਰੰਦਾ ਵੀ ਆਮ ਹੀ ਹਿੰਦਾਂ ਜਿਹਦਾ ਇਹ ਉਹ ਜਿਹੇ ਕੋਈ شادی ਜਾਂ ਕੋਈ ਪ੍ਰੋਗਰਾਮ ਵੈਸੇ ਚੱਲ ਜਾਂਦਾ ਸੀ ਉਹਨੇ ਇੱਕ ਇਸ ਤਰ੍ਹਾਂ ਪਤਾ ਲੱਗਾ ਵੀ ਇਹ ਲਾਸਟ ਆਪਣਾ ਉਹਦਾ ਜਿਹੜਾ ਖੱਪੜ ਚੋਂ ਅਸੀਂ ਸਰ ਇਹਨਾਂ ਨੂੰ ਉਸ ਦਿਨ ਦੇ ਪੰਚਾਇਤ ਵੀ ਇਕੱਠੀ ਹੋਈ ਹੈ ਇਹਨਾਂ ਨੂੰ ਕਹਿੰਦੇ ਰਹੇ ਆ ਕਿ ਜੇ ਕੋਈ ਬੰਦਾ ਬੰਦਾ ਤੁਹਾਡੇ ਕੋਲ ਇਹ ਬੰਦਾ ਜੇ ਕੋਈ ਅੱਗੇ ਪਿੱਛੇ ਹੋ ਗਿਆ ਆ ਤੇ ਤਦ ਵੀ ਸਾਨੂੰ ਦੱਸ ਦਿਓ ਜੇ ਤੁਹਾਹਾਂ ਕਿਸ ਰਿਸ਼ਤੇਦਾਰ ਦੇ ਪੱਠੇ-ਪੱਠੇ ਪਾਉਣ ਨੂੰ ਕਹ ਲ ਦਿੱਤਾ ਆ ਤਦ ਵੀ ਸਾਨੂੰ ਦੱਸ ਦਿਓ ਅਸੀਂ ਜਾ ਕੇ ਲਿਆਉਂਦੇ ਆ ਤੇ ਜੇ ਤੁਹਾਡੇ ਕੋਲ ਕੋਈ ਉਹਦਾ ਨੁਕਸਾਨ ਹੋ ਗਿਆ ਪੂਰਾ ਵੀ ਹੋ ਗਿਆ ਤਾਦੂ ਵੀ ਆਉਂਦਾ ਸਾਨੂੰ ਡੈੱਡ ਬਾਡੀ ਦੇ ਦੋ ਅਸੀਂ ਉਹਨੂੰ ਦਫਨਾ ਸਕੀਏ ਪਰ ਇਹਨਾਂ ਸਾਨੂੰ ਕੋਈ ਨਿਆਣ ਨਹੀਂ ਦਿੱਤਾ ਕਹਿੰਦੇ ਜੇ ਤੁਸੀਂ ਇਹ ਕਿੰਨ ਦਾ ਹੀ ਸਾਡੇ ਤੇ ਦਰਖਾਸਤ ਦੋਗੇ ਮੰਨਾਂ ਕਿ ਤੇ ਹੋਰ ਆ ਜੂ ਤੇ ਤੁਹਾਡੇ ਦੇ 400 ਰੁਪਏ ਦਾ ਪਰਚਾ ਸਾਨੂੰ ਧਮਕੀ ਆ ਦਿੱਤੀ ਇਹਨਾਂ ਉਲਟ ਪਰਚੇ ਦੀ ਉਲਟ ਪਰਚੇ ਦੀ ਧਮਕੀ ਦਿੱਤੀ ਸਾਨੂੰ ਇਥੇ ਲਾਸ਼ ਦਾ ਕਿੰਨਾ ਪਤਾ ਲੱਗਦਾ ਇਲਾਹਾ ਦਾ ਕੱਲ ਇਥੋਂ 4-5 ਵਜੇ ਨਾਲ ਵੇਖੀ ਆ ਇੱਥੇ ਪਿੰਡ ਦੇ ਬੰਦੇ ਨਹੀਂ ਉਥੋਂ ਸਾਡੀ ਛੋਟੀ ਭੁਜਾਈ ਆ ਉਹ ਆਈ ਇੱਥੇ ਕਿਸੇ ਦੇ ਘਰ ਉਹਨੇ ਵੀ ਇਥੇ ਗੱਲ ਸੁਣ ਕੇ ਜਾ ਕੇ ਸਾਡੇ ਕੋਲ ਰੌਲਾ ਪਾਇਆ ਫਿਰ ਸਾਡੇ ਉਥੋਂ ਸਾਰੇ ਪਿੰਡ ਦੇ ਲੋਕ ਆਏ ਤੇ ਫਿਰ ਇਹਨਾਂ ਨੂੰ ਪਤਾ ਲੱਗਾ ਸਰ ਪੁਲਿਸ ਨੂੰ ਫੋਨ ਕੀਤਾ ਹਾਂਜੀ ਪੁਲਿਸ ਨੂੰ ਫੋਨ ਕੀਤਾ ਫਿਰ ਪੁਲਸਾਂ ਦੀ ਪੁਲਿਸ ਕਹਿੰਦੀ ਸੀ ਤੇ ਅਸੀਂ ਹੁਣ ਇਹਨੂੰ ਲਾਸ਼ ਨੂੰ ਕੱਢੀਏ ਤੇ ਖੜੀ ਜਾ ਕੇ ਜਮਾ ਕਰਾਉਣੀ ਹੈ ਮੈਂ ਜਮਾ ਤਾਂ ਉਹਦੋਂ ਦੀ ਹੋਈ ਕੈਂਡੀ ਦੇ ਵਿੱਚ ਜਿੰਦਾ 16-17 ਦਿਨ ਹੋ ਗਏ ਨੇ ਉਹਦੋਂ ਦੀ ਜਮਾ ਹੋਈ ਹੈ ਦੋ ਦਿਨ ਦਾ ਨਹੀਂ ਇਹਨੂੰ ਕੋਈ ਹੋ ਗਿਆ ਤਾਂ ਹੁਣ ਕਿਰਾਏ ਚੋਂ ਨਹੀਂ ਹੋ ਚੱਲਿਆ ਇਸ ਟਾਈਮ ਨਹੀਂ ਅਸੀਂ ਜਾਣਦੇ ਨਹੀਂ ਅਸੀਂ ਮੀਡੀਆ ਵਾਲੇ ਖੜਾਂਗੇ ਮੀਡੀਆ ਨੂੰ ਦੱਸਾਂਗੇ ਫੇਕਲਾਵਾਂਗੇ ਕੀ ਚਾਹੁੰਦੇ ਮੈਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ ਕਿੰਨਾਂ ਦੇ ਚਾਹੁੰਦੇ ਕਿੰਨਾਂ ਦੇ ਪਰਚਾ ਹੈ ਜਾਂ ਕਿੰਨਾਂ ਦੇ ਕਾਰਵਾਈ ਚਾਹੁੰਦੇ ਹਾਂਜੀ ਕਾਰਵਾਈ ਫਿਲਹਾਲ ਅਸੀਂ ਨਾ ਇਹਦਾ ਹਜ ਨਾ ਇਹਦਾ ਹਜ ਨਹੀਂ ਸਰ ਦੱਸੋ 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 ਨਾ ਲੱਖਾ ਸਿੰਘ ਦੇ ਉਹਦਾ ਬੇਟਾ ਹੈਗਾ ਜੀ ਗੋਰਾ ਦੂਜੇ ਦੇ ਨਾਮ ਦਾ ਮੈਨੂੰ ਪਤਾ ਨਹੀਂ ਜੀ ਉਹ ਫਿਰ ਖਲਾਫੇ ਗੱਲ ਕਰੀ ਇਹ 11 ਤਰੀਕ ਦਾ ਗ੍ਰਿਫਤਾਰਵੀ ਗ੍ਰਿਫਤਾਰਵੀ ਸੀ ਇਹਨੇਸ ਬਿੱਟੂ ਸਾਨਾ ਕੁਰਜੀਦ ਮਸੀ 50 ਸਾਲ ਦਾ ਸੀ ਅਸੀਂ ਇਥੋਂ ਦੇ ਅਸੀਂ ਨੀਕ ਸੀ ਮੱਦੀਪੁਰ ਦੇ ਉਹ 11 ਤਰੀਕ ਤੋਂ 11 12 ਦੀ ਰਾਤ ਤੋਂ ਇਹਨਾਂ ਨੂੰ ਲਾਸਟ ਟਾਈਮ ਵੇਖਿਆ ਗਿਆ ਸੀ ਇੱਥੇ ਅ ਪ੍ਰਕਾਸ਼ਜੀਤ ਸਿੰਘ ਸਾਨਾ ਅਸੋਸੀਏਟ ਸੀ ਉਹਨਾਂ ਦੇ ਘਰ ਪੁੱਛਣ ਦੇ ਵਿੱਚ ਉਹ ਤੋਂ ਵਾਦੇ ਲਾਤਾ ਸੀ ਇਹਦੀ ਕੱਲ ਜਿਹੜੀ ਆ ਬਾਡੀ ਆ ਇਥੋਂ ਛਪੜ ਦੇ ਵਿੱਚੋਂ ਮਿਲੀ ਹੈ ਉੱਥੇ ਅਸੀਂ ਪਹੁੰਚੇ ਆ ਉੱਥੇ ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਬਾਡੀ ਕੱਢੀ ਗਈ ਇਹ ਕਾਫੀ ਸਮਾਂ ਤੋਂ ਇੱਥੇ ਪਾਣੀ ਗ੍ਰਹਿਣ ਕਰਕੇ ਜਿਹੜੀ ਆ ਕਾਫੀ ਖਰਾਬ ਹਾਲਤ ਦੇ ਵਿੱਚ ਪਰਵਾਹ ਜਿਹੜਾ ਵੀ ਕੋਈ ਉਹਨੂੰ ਬਿਆਨ ਲਿਖਾਊਗਾ ਉਹ ਦੇ ਮੁਤਾਬਕ ਹੀ ਕਰੇਗਾ ਪਰਵਾਹ ਦਾ ਦੋਸ਼ ਹੈ ਕਿ ਇਹਦਾ ਕਤਲ ਕੀਤਾ ਗਿਆ ਹਾਂ ਇਹ ਤਾਂ ਇਹ ਇਹਨਾਂ ਨੂੰ ਸ਼ੱਕ ਹੈ ਕਿ ਜਿਹੜਾ ਆਪਣਾ ਉਹ ਜਿਨ੍ਹਾਂ ਦੇ ਘਰ ਫੰਕਸ਼ਨ ਦੇ ਵਿੱਚ ਉਹਨਾਂ ਨੇ ਇਹਨੂੰ ਮਾਰਿਆ ਹੈ ਬਾਕੀ ਇਹਦੀ ਲਾਸ਼ ਜਿਹੜੀ ਹੈ ਇਹ ਬਹੁਤ ਜ਼ਿਆਦਾ ਖਰਾਬ ਹੋਣ ਕਰਕੇ ਇਹ ਪੋਸਟਮਾਰਟਮ ਤੋਂ ਬਾਅਦ ਹੀ ਜਿਹੜੀ ਇਹ ਸਾਹਮਣੇ ਆਊਗੀ ਗੱਲ ਕੀ ਕਿਸ ਤਰੀਕੇ ਨਾਲ ਜਿਹੜੀ ਇਹ ਮਰ ਪਈ ਸਾਰੀ 11 ਤਰੀਕ ਦੇ ਲਾ ਪਤਾ ਨਹੀਂ ਪਹਿਲਾਂ ਕੋਈ ਤਲਾਹ ਦਿੱਤੀ ਗਈ ਤੁਹਾਨੂੰ ਨਹੀਂ ਇਹਨਾਂ ਨੇ ਪਰਸੋਂ ਸ਼ਾਮ ਨੂੰ ਇੱਕ ਤਲਾਹ ਦਿੱਤੀ ਸੀ ਕਿ ਜੀ ਮਿਲਦੇ ਪਰਸੋਂ ਸ਼ਾਮ ਨੂੰ ਤੇ ਕੱਲੇ ਹੀ ਬੋਡੀ ਮਿਲਦੀ 11 ਤੋਂ ਲੈ ਕੇ ਆਪੇ ਇਸੇ ਦਾ ਨਾਮ ਦੀ ਵਿਕਤੀ ਦੀ ਪਾਲ ਕਰਦੇ